ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਤਿਮੋਵਾਲ ਪਹੁੰਚ ਚੁੱਕੇ ਹਾਂ ਜੀ ਆਪਾਂ ਫੋਜੀ ਸਾਹਬ ਕੋਲ, ਜਿਲਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਦੇਖੋ ਫੋਜੀ ਸਾਹਬ, ਅੱਜ ਵੀ ਕੋਈ 7-8 ਦੇ ਲਗਭਗ ਝੋਟੀਆਂ ਮੱਝਾਂ ਸੇਲ ਆ। ਤੇ ਆਓ ਹੁਣ ਆਪਾਂ ਬਾਕੀ ਫੋਜੀ ਸਾਹਬ ਨਾਲ ਗੱਲ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਹੋਰ?
ਬੜੀ ਕਿਰਪਾ ਹੈ ਪਰਮੇਸ਼ਰ ਦੀ, ਸ੍ਰੀ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਹੈ ਜੀ। ਪਰਮੇਸ਼ਰ ਹਰ ਇੱਕ ਤੇ ਕਿਰਪਾ ਕਰੇ।
ਹਾਂਜੀ ਹਾਂਜੀ।
ਸਭ ਤੇ ਕਰੇ ਮਹਾਰਾਜ, ਕਰਨ ਵਾਲਾ ਉਹੀ ਹੈ ਜੀ ਪਰਮੇਸ਼ਰ।
ਬਿਲਕੁਲ, ਬਿਲਕੁਲ, ਬਿਲਕੁਲ।
ਆਪਾਂ ਕੌਣ ਕਰਨ ਵਾਲੇ, ਉਹੀ ਕਰਨ ਵਾਲਾ ਵਾ, ਹਰ ਇੱਕ ਦਾ ਭਲਾ ਕਰੇ।
ਬਿਲਕੁਲ ਜੀ, ਬਿਲਕੁਲ। ਹੋਰ ਸੁਣਾਓ ਫੌਜੀ ਸਾਹਿਬ?
ਬਾਕੀ ਸਭ ਵੀਰ ਭੈਣ ਭਰਾਵਾਂ ਨੂੰ Sandeep dairy farm ਵਿੱਚ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਪਿਆਰ ਕਰਦੇ ਆ ਜੀ ਸਭ ਦੁਨੀਆ, ਜਿਹੜੇ ਬਾਹਰ ਬਾਹਰ ਵਿਦੇਸ਼ਾਂ ਦੇਸ਼ਾਂ 'ਚ ਬੈਠੇ ਆ ਫੌਜੀ ਭਰਾ ਦੂਜੇ, ਬਹੁਤ ਆਪਣੇ ਨਾਲ ਪਿਆਰ ਕਰਦੇ ਆ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਐਦਾਂ ਹੀ ਪਿਆਰ ਬਣਿਆ ਰਵੇ, ਮਹਾਰਾਜ ਬਣਾ ਰੱਖੇ।
ਵਾਹ ਜੀ ਵਾਹ,
ਪਰਮੇਸ਼ਰ ਬਣਾਉਂਦਾ ਸਭ ਦਾ ਪਿਆਰ, ਉਹਨੇ ਬਣਾਉਣਾ ਜੀ, ਉਹੀ ਤੋੜਦਾ ਉਹੀ ਬਣਾਉਂਦਾ ਵਾ।
ਵਾਹ ਜੀ ਵਾਹ, ਬਿਲਕੁਲ ਜੀ।
ਸਭ ਦਾ ਦਿਆਲ ਹਰ ਇੱਕ ਦਾ ਹੀ ਭਲਾ ਕਰੇ ਮਹਾਰਾਜ। ਬਾਕੀ ਬਹੁਤ ਕਿਰਪਾ ਦਿਆ ਜੀ, ਕੰਮ ਬਹੁਤ ਵਧੀਆ ਚੱਲਦਾ ਜੀ, ਬੜੀ ਪਰਮੇਸ਼ਰ ਦੀ ਕਿਰਪਾ ਸ੍ਰੀ ਗੁਰੂ ਰਾਮਦਾਸ ਦੀ ਹੈ।
ਕਿਵੇਂ ਚੱਲ ਰਿਹਾ ਕੰਮ ਫੌਜੀ ਸਾਹਿਬ? ਫੌਜੀ ਸਾਹਿਬ, ਕੰਮ ਕਿਵੇਂ ਚੱਲ ਰਿਹਾ? ਹਾਂਜੀ ਹਾਂਜੀ।
ਹਾਂਜੀ, ਇੱਦਾਂ ਵੀ ਮਾਲ ਬੜਾ ਵਿਕੀ ਜਾਂਦਾ, ਤੁਹਾਡੇ ਚੈਨਲ ਤੇ ਬਹੁਤ ਜ਼ਿਆਦਾ ਵਿਕਦਾ, ਬੜੀ ਕਿਰਪਾ ਮਹਾਰਾਜ ਦੀ।
ਹੂੰ। ਨਹੀਂ ਨਹੀਂ ਐ।
ਹਰ ਇੱਕ ਚਲੋ ਤੁਹਾਡਾ ਚੈਨਲ ਵੇਂਹਦਾ ਵਾ, ਡੰਗਰ ਚੰਗੇ ਹੁੰਦੇ ਆ, ਭਾਅ 'ਚ ਹੁੰਦੇ ਆ ਤੇ ਡੰਗਰ ਵਿਕ ਜਾਂਦੇ ਆ ਜੀ।
ਵਾਹ ਜੀ ਵਾਹ ਵਾਹ। ਭਾਅ ਹੁਣ ਤੁਹਾਨੂੰ ਭਾਅ ਹੀ ਵਿਕਣਾ ਮੈਨੂੰ, ਭਾਅ ਹੀ ਵਿਕਣਾ।
ਹਾਂਜੀ ਹਾਂਜੀ, ਭਾਅ ਵਿਕਣਾ ਜੀ, ਮਾਲ ਨੇ ਵਿਕਣਾ, ਭਾਅ ਨੇ ਵਿਕਣਾ, ਦੋ ਚੀਜ਼ਾਂ ਨੇ ਵਿਕਣਾ ਜੀ।
ਠੀਕ। ਬਿਲਕੁਲ ਬਿਲਕੁਲ ਜੀ, ਬਿਲਕੁਲ
ਬਾਕੀ ਪਰਮੇਸ਼ਰ ਭਲਾ ਕਰੇ, ਹਰ ਇੱਕ ਦਾ ਹੀ ਵਿਕੇ। ਅਸੀਂ ਤਾਂ ਨੇ ਹਰ ਇੱਕ ਦਾ ਭੈਣ ਭਰਾ ਦਾ ਵਿਕੇ।
ਬਿਲਕੁਲ ਬਿਲਕੁਲ। ਹਰੇਕ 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 ਦੇ।
ਹਾਂਜੀ, ਬੰਦਾ ਹਰ ਇੱਕ ਦੀ ਸੁੱਖ ਮੰਗੇ ਉਹੀ ਬੰਦਾ ਜੀ। ਜਿਹੜਾ ਬੰਦਾ ਬੰਦੇ ਨੂੰ ਵੇਖ ਕੇ ਸੜਦਾ ਉਹ ਕਾਹਦਾ ਬੰਦਾ ਜੀ?
ਬਿਲਕੁਲ ਜੀ। ਨਾ ਨਾ, ਉਹ ਬੰਦਾ ਥੋੜ੍ਹਾ।
ਪਰਮੇਸ਼ਰ ਨੇ ਦੇ ਦੇਣਾ, ਉਹਨੇ ਛੱਤ ਪਾੜ ਕੇ ਦੇ ਦੇਣਾ ਜਿਹਨੂੰ ਦੇਣਾ ਵਾ।
ਵਾਹ ਜੀ ਵਾਹ, ਬਿਲਕੁਲ।
ਹਾਂਜੀ, ਉਹ ਕਹਿੰਦਾ ਦਹਾਂ ਨੌਹਾਂ ਦੀ ਕਮਾਈ ਕਰੋ, ਜਿਹੜਾ ਦਹਾਂ ਨੌਹਾਂ ਦੀ ਕਿਰਤ ਕਰਦਾ ਉਹਨੂੰ ਸਭ ਦਿੰਦਾ।
ਹਾਂਜੀ, ਸਭ ਦਿੰਦਾ।
ਹਾਂਜੀ, ਵੇਖ ਕੇ ਕਿਹਾ ਸਰ ਆਪਣੀ ਦਹਾਂ ਨੌਹਾਂ ਦੀ ਕਮਾਈ ਕਰੋ, ਕੀ ਨਹੀਂ ਦਿੰਦਾ ਰੱਬ?
ਬਿਲਕੁਲ ਬਿਲਕੁਲ ਬਿਲਕੁਲ, ਸਭ ਮਿਲਦਾ, ਸਭ ਮਿਲਦਾ, ਬਿਲਕੁਲ।
ਸਾਰਾ ਕੁਝ ਦੇ ਦਿੰਦਾ ਵਾ, ਸਭ ਕੁਝ ਉਹਦੇ ਹੱਥ 'ਚ ਆ। ਜੇ ਆਪਾਂ ਕਮਾਈ ਕਰਾਂਗੇ, ਆਖਾਂਗੇ ਬੈਠਿਆਂ ਦੇ ਯਾਰ ਰੱਬ ਕਿੱਥੋਂ ਦੇਊ?
ਵਾਹ ਜੀ ਵਾਹ, ਬਿਲਕੁਲ ਜੀ।
ਥੋੜਾ ਹੱਥ ਤੇ ਲਾਉਣਾ ਹੀ ਪਊ ਜੀ। ਹਾਂਜੀ, ਫਿਰ ਰੱਬ ਸਭ ਨੂੰ ਦੇਈ ਜਾਂਦਾ ਰੋਟੀ, ਹਰ ਇੱਕ ਨੂੰ ਦਿੰਦਾ। ਹਾਂਜੀ ਹਾਂਜੀ,
ਹਾਂਜੀ, ਤੇ ਫੁੱਲ ਅੱਜ ਕਿੰਨੀਆਂ ਫਿਰ?
ਅੱਜ ਸੱਤ ਜੀ, ਸੱਤ
ਸੱਤ ਮਈਆਂ ਅੱਜ। ਉਧਰੋਂ ਅੱਜ ਉਧਰੋਂ।
ਸੱਤ ਉਧਰੋਂ ਵੀ ਲੈਂਦੀਆਂ ਇੱਕ ਦੋ ਜੀ, ਬਾਕੀ ਇੱਧਰ ਦੀਆਂ।
ਅੱਛਾ, ਬਾਕੀ ਆ ਜਾਓ, ਆ ਜਾਓ ਜੀ, ਕਰੀਏ ਸ਼ੁਰੂ।
ਹਾਂਜੀ, ਦੋ ਫਰੀਦਕੋਟ ਦੀਆਂ।
ਲਓ ਜੀ, ਇਹ ਫੌਜੀ ਸਾਹਿਬ।
ਹਾਂਜੀ ਹਾਂਜੀ, ਇਹ ਪਹਿਲਾ ਸੂਆ ਝੋਟੀ ਜੀ, ਚਾਰ ਦੰਦ ਆ ਨਾ, ਦੋ ਦੰਦ, ਦੋ ਦੰਦ ਦੁੱਗੀ ਆ, ਪਹਿਲਾ ਸੂਆ।
ਅੱਛਾ, ਦੋ ਦੰਦ ਦੁੱਗੀ ਆ। ਲਓ ਜੀ।
ਇਹ ਝੋਟੀ ਹਰਿਆਣੇ ਬੰਦੇ ਮੈਂ ਲੈ ਗਿਆ, ਧੀ ਉਹਦੀ ਆ ਹਰਿਆਣੇ ਦੀ, ਮਤਲਬ ਮੈਂ ਲਿਆ, ਮਗਰ ਕੱਟੀ ਆਈ ਧੀ ਉਹਦੀ, ਆਪਾਂ ਇਧਰੋਂ ਲਈ ਆ, ਆਪਾਂ ਇਧਰੋਂ ਲਈ, ਝੂਠ ਨਹੀਂ ਬੋਲਣਾ, ਹੈਗੀ ਹਰਿਆਣੇ ਦੀ ਆ, ਮਗਰ ਕੱਟੀ ਆ ਗਈ, ਬੰਦਿਆਂ ਨੇ ਪਾਲ ਲਈ, ਚੰਗੀ ਮੈਂ ਦੀ ਧੀ ਆ, ਉਹਨਾਂ ਪਾਲੀ, ਦੋ ਦੰਦ ਸੂਈ ਆ।
ਅੱਛਾ ਅੱਛਾ, ਆਪਾਂ ਇਧਰੋਂ ਲਈ ਆ। ਬਿਲਕੁਲ ਬਿਲਕੁਲ, ਹੈਗੀ ਰਹਿਣੀ। ਹਾਂ ਹਾਂ, ਕਾਲੀ ਸ਼ਾਹ ਝੋਟੀ
ਪੱਕਾ ਆ ਜੱਗੋ ਜੱਡ ਬਣਾਇਆ ਵੇਖੋ, ਐ ਜੱਡ ਬਣਾਇਆ।
ਬੋਲ ਬੋਲ। ਹਾਂ, ਜੈਡ ਬਲੈਕ ਤੇ ਲੇਵਾ ਲੇਵਾ ਬੜਾ ਸਾਫ ਆ।
ਹਾਂਜੀ ਹਾਂਜੀ, ਬੱਚਾ ਬੱਚਾ ਲਓ, ਹੈ 10 ਕਿਲੋ ਦੁੱਧ ਆ, 9 ਠੰਡਾ ਰਹੋ ਬੱਚਾ ਛੱਡ, 9 ਠੰਡਾ ਦੁੱਧ ਜੀ, ਮਤਲਬ ਉਹਦਾ 10 ਆ, ਤੁਸੀਂ 9 ਹੀ ਲਾਓ।
ਆ ਕੱਟੀ ਮਗਰ ਫੌਜੀ ਸਾਹਿਬ।
ਤੇ ਚੋਣ ਪਸਮਾ ਇੱਕ ਨੰਬਰ ਵਧੀਆ ਜੀ।
ਠੀਕ, ਬਿਲਕੁਲ।
ਹਾਂਜੀ, ਧਾਰਾਂ ਮਾਰ ਕੇ ਵਿਖਾ ਦਿੰਦੇ, ਚਲੋ ਸੀਰ ਸਕਦਾ ਪਹਿਲਾਂ ਦਾ ਥੋੜਾ ਪਤਾ ਲੱਗ ਜਾਂਦਾ ਜੀ।
ਕੋਈ
ਕੀ ਲਾ ਤੇ ਦੱਸ ਦੇ।
ਹਾਂਜੀ ਹਾਂਜੀ,
ਕੋਈ ਗੱਲ ਨਹੀਂ, ਕੋਈ ਨਹੀਂ, ਪਤਾ ਲੱਗ ਜਾਂਦਾ ਪਸ਼ੂ ਦਾ।
ਕੋਈ ਗੱਲ ਮਾੜਾ ਜਿਹਾ ਪੰਜ ਦਾ ਪਤਾ ਲੱਗ ਜਾਂਦਾ ਜਰਾ ਜਾਨਵਰ, ਚਲੋ ਪਹਿਲਾਂ ਅਗਲਾ ਆਖ ਦਿੰਦਾ ਕੋਈ ਕੌੜ ਹੀ ਨਾ ਹੋਵੇ, ਪਰ ਇਹਨੇ ਲੱਤ ਨਹੀਂ ਚੁੱਕੀ ਸੂਈ ਤੇ, ਚਲੋ ਪਿਛਲੇ ਘਰ ਹੀ ਸੂਈ ਲਈ ਦੀ, ਕੱਲ ਹੀ ਲੈਂਦੀ ਆ।
ਬਿਲਕੁਲ।
ਹਾਂਜੀ, ਪਰ ਸਲਾਹ ਗਿਆ ਝੋਟੀ ਜੀ।
ਮਾਲ ਫੌਜੀ ਸਾਹਿਬ ਮਿਲੀ ਜਾਂਦਾ, ਵਿਕੀ ਜਾਂਦਾ ਨਾ।
ਹਾਂਜੀ, ਮਾਲ ਮਿਲੀ ਜਾਂਦਾ, ਕੋਈ ਇਧਰੋਂ ਲਈ ਜਾਂਦਾ, ਉਧਰੋਂ ਲਈ ਜਾਂਦਾ ਜੀ। ਏਦਾਂ ਨਾਲ ਨਾਲ ਵਿਕੀ ਜਾਂਦਾ, ਭੈਣ ਭਰਾ ਫਿਰ ਜਿਹੜੇ ਆ ਜਾਂਦੇ ਆ, ਤੁਹਾਨੂੰ ਪਤਾ ਫਿਰ ਉਹਨਾਂ ਨੂੰ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ, ਹਾਂ ਬਿਲਕੁਲ, ਦੇਣਾ ਦੇਣਾ ਪੈਂਦਾ ਜੀ।
ਤੇ ਨਾ ਦੀ ਉਹ ਆਂਦੇ ਵੀ ਤੁਸੀਂ ਵੀਡੀਓ ਦੇ ਵਿੱਚ ਨਾ ਲੈਣੇ ਦੇ ਪੈਸੇ ਹੀ ਆ। ਅਸੀਂ ਕਿਹਾ ਪੈਸੇ ਲੈਣੇ, ਚਲੋ ਵੀਡੀਓ ਵੀ ਚੱਲਣੀ ਚਾਹੀਦੀ ਆ, ਏਦਾਂ ਹੀ ਵਿਕਣਾ ਚਾਹੀਦਾ।
ਹਾਂ ਹਾਂ, ਬਿਲਕੁਲ ਜੀ,
ਏਦਾਂ ਪਰਸੋਂ ਇੱਕ ਝੋਟੀ ਹੋਰ ਇਹਦੇ ਨਾਲ ਦੀ ਬਹੁਤ ਜ਼ਿਆਦਾ ਚੰਗੀ ਸੀ, ਉਹ ਵੀ ਬੰਦੇ ਲੈ ਗਏ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬਾਕੀ ਪਰਮੇਸ਼ਰ ਹੈ ਜੀ ਬਰਾਬਰ।
ਬੰਦ ਬੰਦ, ਆ ਜਾਓ। ਲੈ ਵੀ ਸ਼ੰਭੂ, ਰੱਖ ਨੇੜੇ ਕਰੀ। ਠੀਕ ਹੈ, ਝੋਟੀ ਪੂਰੀ ਹਾਂ।
ਇਹ ਸੀਲ ਬੜੀ ਜੀ, ਬਹੁਤ ਸਲਾ ਗਿਆ ਜੀ।
ਹਾਂ
ਅਗਲਾ ਜੋੜਾ ਬਹੁਤ ਸੀਲ ਸਲਾ ਗਿਆ।
ਠੀਕ ਹੈ। ਲਓ ਵੀ ਤੋਰੋ ਭਾਈ ਵੀਰੇ, ਤੋਰ।
ਜੇ ਖੋਲ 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 ਦੋਰੇ ਬੰਦ ਥੱਲੇ ਤੋਰ ਤੋਰ ਦੇ।
ਹਾਂ, ਤੋਰੋ ਤੋਰੋ ਤੋਰ ਤੋਰ। ਲਓ ਵੇਖੋ, ਨਿੱਕਾ ਸਿੰਘ ਝੋਟੀ ਤੇ ਪਹਿਲਾ ਸੂਆ, ਦੋ ਦੋ ਦੰਦ।
ਪਹਿਲਾ ਸੂਆ ਜੀ, ਦੋ ਦੰਦ।
ਆ ਵੇਖ ਵੇਖ, ਨਸਲਾ ਝੋਟੀ ਪੁੱਛਦਾ ਵਾ ਪੂਰੀ ਨਸਲਾ ਝੋਟੀ ਸਹੀ।
ਹਾਂਜੀ ਹਾਂਜੀ, ਇਹ ਝੋਟੀ ਦਾ ਪੂਰੀ ਨਗੀਨਾ ਵਾ, ਕੱਟੀ ਦਾ ਝੋਟੀ ਨਗੀਨਾ ਵਾ, ਬਹੁਤ ਟੌਪ ਦੀ ਹੈ।
ਹਾਂ ਵਾਹ,
ਜੋ ਚੋਣ ਪਸਮਾ ਵੀ ਵਧੀਆ ਵਾ, ਦੁੱਧ ਵੀ ਸੋਹਣਾ, ਚਲੋ 9 ਲੀਟਰ ਦੁੱਧ ਹੋਣਾ ਹੈਗਾ।
ਬਿਲਕੁਲ।
ਬਾਕੀ ਤਾਜ਼ਾ ਸੂਆ ਜੀ, ਹਫ਼ਤੇ ਦਾ ਸੂਆ ਵਾ, ਹਫ਼ਤੇ ਦਾ ਸੂਆ, ਦੁੱਧ 15-20 ਦਿਨ ਹੀ ਬਣਦਾ ਵਾ ਕੱਟੀ ਦਾ।
ਆ ਜਾ ਆ ਜਾ ਬਿਲਕੁਲ ਜੀ।
ਹਾਂਜੀ, ਇਹ ਆ ਸੀਲ ਸਲਾ ਕੇ ਚੰਗੀ ਆ।
ਆ ਜਾ ਵੀਰੇ, ਆ ਜਾ।
ਹਾਂਜੀ ਹਾਂ, ਆ ਜਾ ਵੀਰ,
ਹਾਂ ਬਸ ਠੀਕ, ਲੈ ਲੈ ਜਾ।
ਲੈ ਜਾ ਸਿੱਧੀ। ਹਾਂਜੀ,
ਜੈਡ ਬਲੈਕ ਝੋਟੀ ਪੂਰੀ,
ਜੈਡ ਬਲੈਕ ਬਿਲਕੁਲ ਵੇਖੋ, ਸੁੰਬੇ ਵਾਲਾ ਥਣ ਆ, ਥਣ ਸੋਹਣਾ ਲੱਗਾ, ਚਵਾਈ ਸੋਹਣੀ ਹੈ।
ਕੁੰਬੇ ਵਾਲਾ। ਹਾਂ ਬਿਲਕੁਲ।
ਹਾਂਜੀ,
ਆ ਜਾਓ ਕਰਾਂ, ਵੇਖਣ ਨੂੰ ਰੇਟ ਚੱਲਦਾ ਫੌਜੀ ਸਾਹਿਬ ਦਾ। ਹਾਂਜੀ ਫੌਜੀ ਸਾਹਿਬ,
ਇਹਦਾ ਸੰਦੀਪ ਸਾਹਿਬ ਜਿੰਨੇ ਦੀ ਕੱਟੀ ਆ ਕੋਈ ਗੱਲ ਨਹੀਂ, ਆਪਾਂ ਦੇ ਦੇਣੀ ਨਹੀਂ, ਬਿਲਕੁਲ ਆਪਾਂ ਵੇਚਣੀਆਂ ਮਈਆਂ, ਆਪਾਂ ਰੱਖਣੀਆਂ ਥੋੜ੍ਹੀਆਂ ਜਿਹੀਆਂ ਵੇਚਣੀਆਂ ਜੀ।
ਛੋੜ ਹੀ ਕਰੀਏ ਬਸ ਆਪਾਂ ਉਹੀ ਬਸ
ਉਹਦਾ ਕੱਟੀ ਤੇ ਇੱਕ 20 ਦੀ ਵੀ ਇਹੋ ਜਿਹੀ ਵੇਚ ਦੇਣਾ ਜੀ, ਪਰ ਹੁਣ ਜੇ ਸੌਣ ਵਾਲਾ ਮੁੱਲ ਆਪਾਂ ਸੌਣ ਵਾਲੇ ਨਾਲ ਦੇਣਾ।
ਬਸ ਜੀ ਬਸ,
ਇੱਕ 10 ਦੀ ਦੇ ਦਈਏ ਜੀ, ਬਸ ਛੋੜ ਹੀ ਕਰਨੀ ਆ।
ਬਸ ਤੁਸੀਂ ਛੋੜ ਹੀ ਕਰਨੀ ਹੈ ਬਸ। ਹਾਂ, ਇੱਕ ਛੋੜ ਕਰ ਦਿਓ।
ਇੱਕ ਪੰਜ ਦੀ ਹੋ ਗਈ ਜੀ, ਇੱਕ ਪੰਜ ਚੋਂ ਛੋੜ ਕਰਾਂਗੇ 500, ਠੀਕ ਹੈ।
ਚਲੋ ਠੀਕ ਹੈ,
ਜਿਹੜਾ ਮਰਜ਼ੀ ਲੈ ਜੇ ਕੱਟੀ, 4 ਸੂਏ ਪੀਵੇ, 5 ਪੀਵੇ, 40,000 ਮੇਰੇ ਕੋਲੋਂ ਨਾਲ ਲੈ ਕੇ ਮੈਨੂੰ ਭੇਜ ਦੇ ਜਿੰਨੇ ਦੀ ਮੇਰੇ ਕੋਲੋਂ ਜਾਂਦੀ ਹੈ।
ਠੀਕ ਆ।
ਦੋਂਦੀ ਕੱਟੀ ਆ, ਇਹਨੇ ਬਹੁਤ ਜ਼ਿਆਦਾ ਕੱਦ ਕਰ ਜਾਣਾ ਕਰਮ ਵਾਲੀ ਨੇ, ਸਾਂਭੇ ਸੇਵਾ ਕਰੇ, 40,000 ਅਸੀਂ ਨਾਲ ਦਿਆਂਗੇ, 4 ਸੂਏ ਪੀ ਲੈ, ਪੰਜਵੇਂ ਸੂਏ ਸਾਨੂੰ ਦੇ ਦੇ।
ਹਾਂਜੀ ਚਲੋ ਠੀਕ ਹੈ, ਠੀਕ ਹੈ। ਆ ਜਾਓ ਆ ਜਾਓ।
ਹਾਂਜੀ, ਆ ਜਾਓ।
ਇਹ ਲਓ ਜੀ, ਇਹ ਜੀ
ਇਹ ਆ ਜੀ ਨੀਲੀ ਨੀਲੀ ਮੱਝ ਹੈ, ਤੀਜਾ ਸੂਆ ਜੀ ਇਹਦਾ, ਤੀਜਾ ਸੂਆ, ਇਹਦੇ ਕੋਲ 10 ਲੀਟਰ ਠੰਡੀਆਂ ਧਾਰਾਂ ਜੀ।
ਤੀਜਾ ਸੂਆ। ਕਿੱਦਾਂ ਸੂਈ ਫੌਜੀ ਸਾਹਿਬ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ ਜੀ।
10 ਕਿਲੋ
10 ਲੀਟਰ ਦੁੱਧ ਇਹਦੇ ਕੋਲ ਐ ਤਿਆਰ ਹੈ ਜੀ।
ਕੱਟੀ ਮਗਰ।
ਕੱਟੀ ਮਗਰ ਪਿਓਰ ਨੀਲੀ, ਦੇਖੋ ਕੱਟੀ ਬਿਲਕੁਲ ਪਿਓਰ ਨੀਲੀ ਮਗਰ
ਲਓ ਜੀ, ਖੋਲੋ ਖੋਲ ਵੀਰੇ, ਖੋਲ ਜੀ, ਖੋਲ। ਲਓ ਜੀ, 10 ਕਿਲੋ ਧਾਰਾਂ ਪੂਰੀਆਂ।
10 ਕਿਲੋ ਧਾਰਾਂ। ਸਾਨੂੰ ਦੂਜਾ ਕਿਸੇ ਨੇ ਕਿਹਾ, ਪਰ ਇਧਰੋਂ ਲਈ ਆ, ਤੀਜਾ ਸੂਆ ਹੋ ਸਕਦਾ ਜੀ।
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ, ਉਹ ਤੀਜਾ ਵੀ ਹੋ ਸਕਦਾ।
ਆ ਵੇਖੋ,
ਚੋਣ ਸਮਾਨ ਵਧੀਆ, ਸੀਲੀ ਵਧੀਆ,
ਦੇਖੋ ਕਰਾਂ ਚੰਗਾ ਖਾ ਲਿਆ ਹਨਾ ਕੋਈ ਸਾਹਿਬ।
ਹਾਂਜੀ, ਥਣ ਤੋਂ ਸੋਹਣਾ, ਚਵਾਈ ਸੋਹਣੀ ਹੈ, ਥਣ ਸੋਹਣਾ ਜੀ।
ਆ ਜਾ ਵੀਰੇ, ਆ ਜਾ। ਮੈਂ ਹੋ ਗਿਆ।
ਬਸ ਵਿਖਾ ਦੇ।
ਰੋਕ ਰੋਕ।
ਬਸ ਬਸ।
ਬਸ ਠੀਕ, ਚਲੋ ਲੈ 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 ਲੈ।
ਖਾ ਦੋ ਖਾ ਚੱਲ ਚੱਲ ਵੀ ਚੱਲ ਅੱਗੇ ਜਾ। ਤੇ ਜਰਾ ਸਿੱਧਾ ਜਾਣਾ ਆਰਾਮ ਆਰਾਮ ਨਾਲ।
ਦੇਖੋ, ਠੀਕ ਹੈ। ਚਲੋ ਹਾਂਜੀ ਭਾਈ ਸਾਹਿਬ,
ਮੇਰਾ ਸੰਦੀਪ ਸਿੰਘ ਜੀ, ਜਿੰਨੇ ਦੀ ਮੱਝ ਦੇ ਦੋ, ਕੋਈ ਗੱਲ ਨਹੀਂ।
ਦੱਸ ਦਿਓ।
ਜਿੰਨੇ ਦੀ ਮੱਝ ਹੈ, ਮੱਝ ਦੁੱਧ ਵਾਲੀ ਆ। ਇਹਦਾ ਮੁੱਲ 95 ਕਰਦੇ ਆ ਜੀ ਆਪਾਂ, ਤੇ ਜੇ ਤੱਕ 90,000 ਦੀ ਦੇ ਦਈਏ ਜੀ।
ਹਾਂਜੀ, ਕਰ ਦੋ ਆਪੇ ਛੋੜ ਜਿੰਨੀ ਮਰਜ਼ੀ, ਛੋੜ ਹੀ ਹੋਣੀ ਫਿਰ।
ਆਪਾਂ ਕਰਦੇ 85,000 ਦੀ, 85,000 ਜੋ ਛੋੜ ਹੀ ਹੋਣੀ ਜੋ। ਦੁੱਧ 10 ਤੋਂ 11 ਲੀਟਰ ਦਾ ਦੁੱਧ, ਪਰ 10 ਦੀ ਗਰੰਟੀ। ਕੋਈ ਧਾਰ ਨਾ ਮਾਰੇ, ਇਸ ਤਰ੍ਹਾਂ ਲੈ ਜੇ, 10 ਲੀਟਰ ਠੰਡਾ ਦੁੱਧ ਹੋਊਗਾ।
ਚਲੋ ਬਸ ਠੀਕ ਹੈ, ਖੈਰ ਆ ਪੂਰਾ ਹਨਾ।
ਕੱਟੀ ਮਗਰ ਨੀਲੀ ਦੀ, ਹਫਤਾ ਸੂਈ ਨੂੰ ਹੋਇਆ। ਹਾਂਜੀ ਹਾਂਜੀ।
ਚਲੋ ਚਲੋ ਆ ਜਾਓ। ਇਹ ਜੀ
ਇਹ ਮੱਝ ਉਧਰੋਂ ਆਈ ਜੀ ਹਰਿਆਣੇ ਚੋਂ।
ਅੱਛਾ, ਹਰਿਆਣੇ ਤੋਂ ਆਈ ਆ।
ਮੈਂ ਹਰਿਆਣਿਓਂ ਆਈ, ਇਹਦੇ ਨਾਲ ਕੱਟੀ ਆਈ, ਉਹ ਵੇਖੀ ਆ।
ਪਰ ਆਪਾਂ ਇਧਰੋਂ ਆਈ ਆ।
ਨਹੀਂ, ਮੱਝ ਹਰਿਆਣੇ ਚੋਂ ਐ ਹੀ ਆਈ ਹੈ।
ਅੱਛਾ ਅੱਛਾ,
ਮੱਝ ਤਿਲ ਹੋ ਗਈ ਮਗਰਲੇ ਥਣੋਂ, ਮੈਂ ਤਾਂ ਮਗਰਲਾ ਥਣ ਬਹਿ ਗਿਆ ਔਰ ਲਾਹਾਂ ਤਿਲ ਆ।
ਹੁਣ ਤੇਲਾ। ਅੱਛਾ, ਆ ਹਨਾ ਯਾਰ, ਮੈਂ ਨਹੀਂ ਜਾਣਾ।
ਆਪਾਂ ਨੂੰ ਤਿੱਲਾਂ 'ਚ ਵੇਚਣੀ ਨਾਲ ਕੀਤਾ ਆ ਕਬਹਿਣੀ ਵਾਲਾ ਥਾਣੇ ਆ, ਕਬਹਿਣੀ ਵਾਲਾ ਥਾਣੇ ਆ ਜਿਹੜਾ ਜੀ ਪਿਛਲਾ।
ਹਾਂ ਹਾਂ, ਤੇਲ ਹੋ ਗਈ।
ਤੇ ਸੀਲ ਸਲੱਗ ਬੜੀ। ਸੁਬਾ ਪੰਜਵੇਂ, ਅੱਜ 5 ਦਿਨ ਸੂਈ ਨੂੰ ਹੋਏ ਆ। ਦੁੱਧ 10 ਲੀਟਰ ਦਾ ਦੁੱਧ ਇਹਨੇ 14 ਲੀਟਰ ਚਵਾਇਆ।
ਹਾਂ,
ਪਹਿਲਾਂ ਨੇ 14 ਚਵਾਇਆ ਵਾ, ਐਰਕਾ ਦੁੱਧ 15 16 ਕਿਲੋ ਕੱਢੂਗੀ, ਪਰ ਮੈਂ ਤਿਲ ਅਸੀਂ ਇੱਕ ਵੀਹ ਦੀ ਲਈ ਆ।
ਤੇਲ ਹੋ ਗਈ।
ਹੁਣ ਆਪਣੀ ਸਮਝਣਾ, ਚਲੋ ਦੱਸ ਦਿੰਦੇ, ਆਪਣੀ ਸਮਝਣਾ ਬੰਦਾ ਲੈ ਜੇ।
ਬਿਲਕੁਲ ਜੀ, ਬਿਲਕੁਲ।
ਚਲੋ ਸਾਨੂੰ ਤਾਂ ਘਟਣੇ ਜੇ ਥਣ ਪੈ ਗਿਆ, ਘਟਣੇ ਹੀ ਆ ਜੀ।
ਹਾਂ, ਘਟਣੇ ਆ। ਤੋਰੋ ਤੋਰੋ।
ਵਪਾਰੀ ਨੂੰ ਵੱਧਦੇ ਘਟਦੇ ਵੀ ਹੈਗੇ।
ਲੋ ਜੀ, ਵੇਖੋ, ਛੇ ਲੈਣਾ।
ਝੋਟੀ ਦਾ ਕੋਈ ਬੰਨਾ ਨਹੀਂ, ਛਿੱਗੀ ਆ ਜੇ ਮੂੰਹ। ਅਜੇ 6 ਦੰਦ ਦੇ ਕੱਟੀ, ਦੂਜਾ ਸੂਆ ਵਾ ਪਿਓਰ।
ਠੀਕ,
ਦੇਖੋ ਕਿੰਨੀਆਂ ਸਫਾਈਆਂ, ਚਲੋ ਹੁਣ ਆਪਣੀ ਮਰਜ਼ੀ ਹੁੰਦੇ ਹੋ ਜਾਂਦਾ, ਉਨੀ ਕੀ ਰਸਤਿਆਂ ਰੁਸਤਿਆਂ 'ਚ ਹੋ ਜਾਂਦਾ।
ਬਹੁਤ ਬਿਲਕੁਲ ਜੀ।
ਤੇ ਮਾਲ ਆਉਂਦਾ ਬਹਿ ਗਿਆ, ਜ਼ਿਆਦਾ ਚਿਰ ਕਿਤੇ ਬੈਠੀ ਨਹੀਂ, ਡਰਾਈਵਰ ਨੇ ਵੇਖਿਆ ਨਹੀਂਗਾ, ਦੱਬ ਆ ਗਈ ਸਾਨੂੰ ਜੀ।
ਹਾਂ, ਤੇ ਫੌਜੀ ਸਾਹਿਬ, ਉਹ ਤਾਂ ਹੱਥੋਂ ਨਹੀਂ ਆਉਂਦੀਆਂ,
ਨਹੀਂ, ਉਹ ਚ ਨਹੀਂ ਆਉਂਦੀਆਂ ਜੀ, ਉਹ ਬੰਦ ਹੀ ਹੋ ਗਿਆ ਸਮਝੋ। ਤੁਸੀਂ ਤਿੰਨ ਹੀ ਚੱਲਦੇ, ਆਪਾਂ ਤਿੰਨਾਂ 'ਚ ਹੀ ਦੇਣੀ ਆ।
ਬੰਦ ਹੀ ਹੋ ਗਈ। ਠੀਕ,
ਇੱਧਰ ਹੋ, ਖੜੋ ਖੜੋ।
ਚਲ।
ਦੇਖੋ ਕਿੰਨੀਆਂ ਸਫਾਈਆਂ ਜਦ ਸੂਈ ਨੂੰ ਅੱਜ ਪੰਜਵਾਂ ਦਿਨ ਆ। ਐਵੇਂ ਐਵੇਂ ਬਾਹਰ ਨਿਕਲੀ ਸੀ ਮੈਂ ਤੇ ਫਿਰਦੀ ਵੀ ਉਹ ਟੀਕੇ ਟੂਕੇ ਲੱਗਿਆ ਨਾ ਥੋੜਾ ਜਿਹਾ, ਤੁਹਾਨੂੰ ਪਤਾ ਦੁੱਧ ਘਟਦਾ ਵਾ, ਹੁਣ ਫੇਰ ਪੂਰਾ ਹੋ ਜਾਣਾ।
ਹਾਂ ਹਾਂਜੀ, ਹਾਂ, ਚਲੋ ਜਾਨ।
ਮੈਂ ਬੜੀ ਚਲੋ ਡੰਗਰ ਇਤਨੇ ਕਰਮ ਵਾਲੇ ਆਉਂਦੇ ਰਹਿੰਦੇ ਜੀ। ਬਾਕੀ ਥਾਣੇ ਲਾ ਜੀ ਫਿਰ ਆਪਾਂ ਦੇ ਇੱਕ ਵੀਹ ਦੀ ਲਈ ਆ, ਤਾਂ ਆਪਾਂ ਨੂੰ ਹੁਣ ਤਾਂ ਸਾਨੂੰ ਇਹਦਾ ਬੜਾ ਘਾਟਾ ਵਾਧਾ ਸਾਨੂੰ ਪੈਣਾ ਜੀ।
ਹਾਂਜੀ,
ਹਾਂਜੀ, ਹੁਣ ਜਿਹੜੇ ਆਪਾਂ ਰੁਪਈਆ ਦੇ ਲੈਣੇ ਨਾ, 80,000 ਰੁਪਈਆ ਲੈਣਾ। ਕੱਲ ਵੀ ਬੰਦੇ ਲੈਂਦੇ ਸੀ, ਕੱਲ ਵੀ ਥੋੜਾ ਜਿਹਾ ਫਰਕ ਰਹਿ ਗਿਆ ਸੀਗੇ।
80,000। ਠੀਕ ਹੈ।
ਅਸੀਂ ਉਹਨਾਂ ਨੂੰ ਆਖਿਆ ਦੁੱਧ ਮੈंने 15 ਕਿਲੋ ਚੋਣਾ ਚੋਣਾ, ਦੁੱਧ ਨੇ 15 ਦੇਣਾ, ਦੂਜੇ ਥਾਂ ਹੀ ਦੁੱਧ ਚੱਲ ਜਾਣਾ ਵਾ।
ਹਾਂ ਹਾਂਜੀ, ਹਾਂ
ਚਲੋ ਜਿਹੜਾ ਮੰਨ ਲਓ ਥਣ ਦੀ ਮਾਰ ਪੈ ਗਈ, ਉਹ ਤੇ ਸਾਨੂੰ ਹੁਣ ਪੈਸੇ ਘਟਨੇ ਆ ਜੀ।
ਹਾਂਜੀ, ਚਲੋ ਠੀਕ ਹੈ।
80,000 ਚੋਂ 500 ਛੋੜ। ਠੀਕ ਹੈ, ਜਿਹਨੇ ਸਮਝ ਕੰਮ ਕਰੇ ਲੈ ਜਾਏ ਜੀ, ਚੰਗੀ ਲੱਗਦੀ।
ਬਸ ਬਿਲਕੁਲ।
ਬਾਕੀ ਦੇ ਚਲੋ ਜਿੱਥੇ ਜੀ ਇਹਦੇ ਕਰਨੇ ਫਿਰ ਜਾਣਾ।
ਆ ਆ ਜਾਓ। ਇਹ ਜੀ ਬੂਟ ਕੱਟੀ ਆ, ਕੱਟੀ ਮੈਂ ਕੱਟਾ
ਇਹ ਬੂਰੀ ਨੀਲੀ ਆ ਜੀ, ਕੱਟੀ ਤੇ ਕੱਟਾ ਮਗਰੇ ਤੇ ਕੱਟਾ ਜੀ। ਹਾਂਜੀ, ਮਗਰੇ ਤੇ ਕੱਟਾ, ਉਹਦੇ ਮਗਰ ਵੀ ਕੱਟਾ ਜਿਹੜੀ ਉਹ ਤੇ ਲਿਆ।
ਕਿੰਨਾ ਪਹੁੰਚਿਆ ਦੁੱਧ?
ਇਹਦੇ ਕੋਲ ਦੁੱਧ 10 ਠੰਡਾ ਹੈ, 10 ਕਿਲੋ ਠੰਡਾ ਦੁੱਧ, ਚੋਣ ਪਸਮਾ ਵਧੀਆ ਵਧੀਆ, ਚੋਣ ਪਸਮਾ ਤੇ ਠੰਡਾ 10 ਲੀਟਰ ਦੁੱਧ ਆ ਜੀ।
10 ਕਿਲੋ। ਖੋਲੋ ਜੀ। ਲਓ ਜੀ, ਬੂਰੀ ਨੀਲੀ ਕੱਟਾ ਮਗਰ ਆ ਗਿਆ, ਬੂਰਾ ਨੀਲਾ ਕੱਟਾ ਆ ਗਿਆ।
ਬੂਰੀ ਨੀਲੀ ਹੈ, ਕੱਟਾ ਮਗਰ ਬੂਰਾ ਨੀਲਾ। ਹਾਂਜੀ,
ਵੇਖੋ ਕਰਾ।
ਥਣ ਚੱਡਾ ਬਹੁਤ, ਦੁੱਧ ਨੂੰ ਬੜੀ ਚਾਰੂ ਬੜੀ ਆ। ਮੈਂ ਥੋੜੀ ਕਿਸੇ ਨੇ ਸਾਂਭੀ ਘੱਟ ਆ, ਥੋੜੀ ਲਿੱਸੀ ਜ਼ਰੂਰ ਰਹੀ ਆ, ਉਹਦਾ ਕਰਤੂਤ ਬਹੁਤ ਜ਼ਿਆਦਾ, ਕਰਤੂਤ ਬੜੀ।
ਬਸ ਠੀਕ ਆ। ਹਾਂਜੀ ਹਾਂ, ਇਹ ਠੀਕ ਆ ਬਾਈ।
ਸਿੱਧੀ ਚਲਾ।
ਸਿੱਧੀ ਸਿੱਧੀ ਲੈ ਆ ਜਾ।
ਦੁੱਧ 10 ਲੀਟਰ ਹੈ ਤਿਆਰ ਇਹਦੇ ਕੋਲ ਜੀ।
ਬਸ ਠੀਕ ਆ। ਚੱਲ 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 ਚੱਲ, ਕੋਈ ਗੱਲ ਨਹੀਂ, ਹੌਲੀ ਹੌਲੀ।
ਆਰਾਮ ਨਾਲ, ਆਰਾਮ ਨਾਲ ਜਾਣ ਜਾਣ ਦੇ, ਆਰਾਮ ਨਾਲ ਜਾਣ ਦੇ, ਆਰਾਮ ਨਾਲ, ਆਰਾਮ ਨਾਲ।
ਬਸ ਠੀਕ ਆ ਜਾਓ। ਲੈ ਹੀ ਗਿਆ। ਹਾਂਜੀ ਫੌਜੀ ਸਾਹਿਬ,
ਸੰਦੀਪ ਸਾਹਿਬ ਜੀ, ਦੇਖ ਲਓ ਦਿਲ ਨੂੰ ਜਿੰਨੇ ਦੀ ਮੱਝ ਆ, ਮੱਝ ਨੀਲੀ ਆ, ਚਲੋ ਚੰਗੀ ਆ, ਮਹਾਰਾਜ ਭਲਾ ਕਰੇ।
ਦੱਸ ਦਿਓ।
ਦੁੱਧ ਚਲੋ 12, ਜ਼ਿਆਦਾ ਨਹੀਂ, 12 ਲੀਟਰ ਦੁੱਧ ਚਵਾ ਦੂਗੀ।
ਹਾਂ,
10 ਹੁਣ ਠੰਡਾ ਇਹਦੇ ਕੋਲ ਹੈਗਾ ਜੀ ਤੇ 12 ਚਵਾ ਦੂ। ਹਫਤਾ ਇਹਨੂੰ ਸੂਈ ਨੂੰ ਹੋਇਆ ਜੀ। 70,000 ਦੀ ਦੇ ਦਿਆ ਜੀ। ਹਾਂਜੀ, ਇਹ ਦੱਸੋ ਜਿੰਨੇ ਦੀ ਦੇ ਦੇਣੇ ਚਲੋ 65,000 ਦੀ ਹੋ ਗਈ।
ਤੁਸੀਂ ਦੱਸ। 65,000 ਦਾ।
65,000 ਚੋਂ 500 ਛੋੜ।
ਚਲੋ, 65,000 ਦਾ 500 ਛੋੜ।
65,000 ਦੀ ਮੱਝ ਹੋ ਗਈ, 500 ਛੋੜ। ਬਾਕੀ 10 ਲੀਟਰ ਦੁੱਧ ਕੋਈ ਇੱਥੇ ਦੋ ਪੰਡਾ ਆਪਣਾ ਲਾਵੇ, ਮਿਣ ਕੇ ਖੜੇ।
ਠੀਕ ਆ, ਬਿਲਕੁਲ।
ਅੱਜ ਨੂੰ ਛੇਵਾਂ ਦਿਨ ਸੂਈ ਨੂੰ ਆ, ਅਜੇ ਕੋਈ ਮੈਲਾ ਨਹੀਂ ਮਾਰਿਆ।
ਹਾਂਜੀ ਹਾਂਜੀ,
ਦੁੱਧ 15 ਦਿਨ ਆਉਂਦੀ ਹੈ, ਦੁੱਧ 12 ਲੀਟਰ ਚਵਾ ਦੂਗੀ।
ਚਲੋ ਬਿਲਕੁਲ ਬਿਲਕੁਲ।
ਥੋੜੀ ਲੱਸੀ ਜ਼ਰੂਰ ਹੈਗੀ ਥੋੜੀ, ਉਹ ਤੇ ਆਪਾਂ ਨੂੰ ਪਤਾ ਹੀ ਹੈ।
ਇੱਧਰ ਹੋ, ਇੱਧਰ ਹੋ, ਕੋਈ ਨਹੀਂ।
ਹਾਂਜੀ,
ਅੱਛਾ, ਕੋਈ ਨਹੀਂ, ਆ ਜਾਓ। ਇਹ ਗੱਭਣ।
ਇਹ ਗੱਭਣ ਜੀ, ਇਹ ਗੱਭਣ ਜੀ, ਦੂਜਾ ਸੂਆ ਵਾ।
ਲਓ ਜੀ, ਇਹ ਗੱਭਣ ਝੋਟੀ ਤੇ ਵੱਡੀ ਝੋਟੀ ਨਾਲੇ।
ਹਾਂਜੀ, ਵੱਡੀ ਝੋਟੀ, ਦੂਜਾ ਸੂਆ ਵਾ। ਐ ਵੇਖੋ ਗਿੱਠਾਂ ਦੇ ਥਣ, ਇੱਕ ਹਫ਼ਤਾ ਲੈਂਦੀ ਆ, ਹਫ਼ਤੇ ਤੱਕ ਸੂਗੀ। ਪੂਰੀ ਵਧੀਆ ਐ, ਸਾਰੇ ਕੰਮਾਂ ਦੇ ਵਿੱਚ ਪੂਰੀ ਆ, ਸਾਂਭੀ ਬੰਦਿਆਂ ਚੰਗੀ ਆ।
ਬਸ ਠੀਕ, ਕੋਈ ਨਹੀਂ। ਖੋਲੋ, ਇਹ ਵੀ ਖੋਲੋ ਜੀ। ਖੋਲੋ।
ਖੋਲ, ਸਾਰੇ ਕੰਮਾਂ ਦੇ ਵਿੱਚ ਪੂਰੀ ਆ। ਚਲੋ ਸਾਂਭੀ ਵੀ ਚੰਗੀ ਕੀਤੀ ਬੰਦਿਆਂ ਨੇ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇਹ ਫਰੀਦਕੋਟ ਦੀਆਂ ਜੋੜਾ ਜੀ।
ਅਜੇ ਜੋੜਾ ਤੂੰ ਲੈ ਕੇ ਆਉਂਦਾ,
ਹਾਂ, ਅੱਗੇ ਤੱਕ ਦੋਵੇਂ ਗੱਭਣਾਂ ਫਰੀਦਕੋਟ ਕੱਲ੍ਹ ਹੀ ਆਈਆਂ ਜੀ, ਕੱਲ੍ਹ ਹੀ ਮੰਗਾਈਆਂ।
ਕੱਲ ਆਈ। ਲਓ ਜੀ, ਲਓ ਵੇਖੋ ਫਰੀਦਕੋਟ ਦੀਆਂ।
ਹਾਂ ਹਾਂ ਹਾਂ, ਫਰੀਦਕੋਟ ਥਾਰੇ ਪਿੰਡ ਦੀਆਂ ਜੀ, ਸਾਰਾ ਪਿੰਡ ਫਰੀਦਕੋਟ ਚ, ਥਾਰੇ ਦੀਆਂ।
ਇਹ ਵੇਖੋ, ਮਸ਼ਹੂਰ ਨਾ ਨਾ ਉਹਦਾ ਮੈਂ ਮਸ਼ਹੂਰ, ਸਾਰੇ ਪਿੰਡ ਦੀ ਮਸ਼ਹੂਰ ਬਹੁਤ ਮੱਝ ਆ।
ਹਾਂਜੀ, ਮਸ਼ਹੂਰ ਮੈਂ ਪਿੰਡ ਹੀ ਬੜਾ ਚੰਗਾ ਜੀ।
ਹਾਂ,
ਸਾਡੇ ਬਾਬਾ ਨਿਰਮਲਾ ਜੀ ਬੜੇ ਸੰਤ ਉੱਥੋਂ ਦੇ ਇੱਥੇ ਰਹਿੰਦੇ ਰਹੇ ਜੀ, ਜਾਣੀ ਜਾਣ ਸੀ ਬੜੇ, ਹੁਣ ਗੁਜ਼ਰ ਗਏ ਬਜ਼ੁਰਗ, 5-7 ਸਾਲ ਹੋ ਗਿਆ।
ਅੱਛਾ, ਠੀਕ ਆ। ਹਾਂਜੀ ਹਾਂਜੀ, ਹਾਂ ਹਾਂ।
ਐਡੇ ਸੰਤ ਕਦੇ ਲੱਭਣੇ ਨਹੀਂ ਕਿਸੇ ਨੂੰ, ਐਡੇ ਗੁਰੂ ਸੀ ਕਿਤੇ।
ਚਲੋ ਜੀ, ਚਲੋ ਚਲੋ, ਚੱਲ ਵੀਰੇ, ਚੱਲ ਚੱਲ,
ਹਾਂਜੀ, ਲਿਆ ਬਣਾ ਜਾਣ ਦੇ, ਸਹੀ ਸਹੀ ਜਾਣ।
ਹੌਲੀ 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 ਜਾਣ ਜਾਣ।
ਬਾਕੀ ਬਣੂ ਬੜੀ ਇੱਕ ਹਫ਼ਤਾ ਲੈਂਦੀ ਆ, ਹਫ਼ਤੇ ਤੱਕ ਮੈਂ ਨੇ ਬਹੁਤ ਜ਼ਿਆਦਾ ਬਣੀ।
ਹਾਂ, ਬਸ ਠੀਕ। ਹਾਂਜੀ,
ਵੇਖ ਲਓ ਸੰਦੀਪ ਸਾਹਿਬ, ਜਿੰਨੇ ਦੀ ਝੋਟੀ ਆ, ਕੋਈ ਨਹੀਂ, ਦੂਜਾ ਸੂਆ ਵਾ, ਪਲੀ ਪਲੋਸੀ ਆ। ਮੁੱਲ ਤੇ ਲੱਖ ਕਰਦੇ ਆ ਜੀ, ਜਿੰਨੇ ਦੀ ਝੋਟੀ ਆਪਾਂ ਦੇ ਦੇਣੀ, ਕੋਈ ਗੱਲ ਨਹੀਂ, ਆਪਾਂ ਵੇਚਣੀਆਂ ਆਵੀਆਂ।
ਬਸ ਬਸ
ਸੌਣ ਵਾਲਾ ਮੁੱਲ ਜਿੱਦਾਂ ਆਪਾਂ ਲਈਆਂ ਉਤਰੇ ਆਪਾਂ ਦੇ ਦੇਣੀ।
ਬਸ ਬਸ,
95,000 ਦੀ ਝੋਟੀ ਦੇ ਦਾਂਗੇ, ਛੋੜ 500, 95,000 ਤੋਂ 500 ਛੋੜ।
ਛੋੜ। ਚਲੋ, 500 ਛੋੜ, ਠੀਕ ਹੈ।
ਹਾਂਜੀ, ਦੁੱਧ 14 ਲੀਟਰ ਝੋਟੀ ਚਵਾਊਗੀ, ਸਾਨੂੰ 14 ਬੰਦਿਆਂ ਦੱਸਿਆ। ਬਾਕੀ ਗੱਭਣ ਆ, ਜਿੱਦਾਂ ਦੀ ਕੋਈ ਸੇਵਾ ਕਰੂਗਾ, ਜਿੱਦਾਂ ਦੀ ਸੇਵਾ ਕਰੂ ਉਦਾਂ ਦਾ ਦੁੱਧ ਜੀ।
ਬਿਲਕੁਲ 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 ਜੀ।
ਹਾਂਜੀ, ਸੇਵਾ ਨਾਲ ਕੋਈ ਬਹੁਤ।
ਆ ਜਾਓ। ਇਹ ਪੁੱਛਦਾ, ਇਹ ਵੀ ਗੱਭਣੀ ਆ, ਇਹ ਵੀ ਫਰੀਦਕੋਟ ਦੀ ਆ।
ਇਹ ਵੀ ਗੱਭਣ ਆ ਜੀ। ਹਾਂਜੀ, ਇਹ ਵੀ ਫਰੀਦਕੋਟ ਦੀ ਹੈ ਜੀ, ਇਹਦਾ ਵੀ ਦੂਜਾ ਸੂਆ, ਫਰੀਦਕੋਟ ਦੀ ਹੈ, ਕੱਲ੍ਹ ਹੀ ਜੋੜਾ ਲਿਆਇਆ ਜੀ।
ਲਓ, ਦੂਜਾ ਸੂਆ, ਤੇ ਇਹ ਵੀ ਖੋਲੀਏ, ਖੋਲੋ।
ਹਾਂਜੀ, ਖੋਲ ਖੋਲ ਪੁੱਤਰ।
ਲਓ ਜੀ, ਇਹ ਵੀ ਫਰੀਦਕੋਟ ਦੀ ਤੇ ਇਹ ਵੀ ਖੋਲਦੀ ਆ, ਆਪਾਂ ਚੈੱਕ ਕਰਾ ਦਈਏ।
ਹਾਂਜੀ,
ਤੇ ਵੇਖੋ ਵੱਡੀ ਝੋਟੀ ਨਾਲ ਪੂਰੀ ਜ਼ਬਰਦਸਤ।
ਬਸ ਠੀਕ ਆ।
ਇਹ ਵੀ ਹਫਤਾ ਲੈਂਦੀ ਹੈ, ਬਣੂਗੀ ਚੰਗੀ, ਪੈਂਡੇ ਤਾਂ ਕਰਕੇ ਥੋੜਾ ਚੁੱਕ ਜਾਂਦੀ ਆ ਮਹੀਂ, ਥੋੜਾ ਚੁੱਕ ਜਾਂਦੀ ਹੈ।
ਅੱਛਾ, ਠੀਕ ਆ। ਹਾਂਜੀ ਹਾਂ, ਜੱਗ ਜਾਂਦੀ।
ਕੱਲ੍ਹ ਹੀ ਆਈਆਂ ਸ਼ਾਮੀ ਅਜੇ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ, ਕੱਲ੍ਹ ਸ਼ਾਮੀ ਆਈਆਂ। ਚਲੋ ਭਾਵੇਂ ਉਹਨਾਂ ਨੇ ਹੋ ਜਾਣਾ ਸਿੱਧੀਆਂ ਜਾਂ ਡੰਗ, ਮਤਲਬ ਖਾ ਪੀ ਕੇ ਸਿੱਧਾ ਆ ਜਾਂਦੀਆਂ ਮਹੀਂ। ਵੱਡੀ ਹੈ ਝੋਟੀ।
ਵੱਡੀ ਝੋਟੀ ਹੈ ਜੀ।
ਹਾਂਜੀ, ਖਾ ਪੀ ਕੇ ਚਲੋ ਬਣ ਜੂਗੀ।
ਚਲੋ ਜੀ, ਲੈ ਜੀ ਫੌਜੀ ਸਾਹਿਬ, ਹਫ਼ਤਾ ਡੇਢ ਹਫ਼ਤਾ, ਹਫ਼ਤਾ ਲੈ ਜੂ, ਹਫ਼ਤਾ ਲੈ ਜੂ।
ਹਾਂਜੀ, ਲੈ ਜਾ ਲੈ ਜਾ। ਹਾਂਜੀ, ਹਫਤਾ ਲੈ ਜੂ ਆਰਾਮ ਨਾਲ, ਹਫਤਾ ਉਹਨੇ ਵੀ ਲੈ ਜਾਣਾ, ਇਹਨੇ ਵੀ ਲੈ ਜਾਣਾ ਜੀ।
ਹਾਂ, ਹਫ਼ਤਾ ਲੈ ਜੂ।
ਹਫਤਾ ਹਫਤਾ ਲੈ ਜਾਣਗੀਆਂ, ਮੰਨ ਗਿਆ ਬਹੁਤ ਹਫਤਾ ਹਫਤਾ ਚਲੋ ਲੈ ਜਾਣਗੀਆਂ।
ਹਾਂਜੀ
ਇਹਦਾ ਇੱਕ ਪੰਜ ਕਰਦੇ ਆ ਮੁੱਲ ਸੰਦੀਪ ਸਿੰਘ, ਲੱਖ ਦੀ ਦੇ ਦਈਏ।
ਹਾਂ, ਇਹ ਵੀ ਉਹਨੇ ਜਾਣ 95,000 ਦੀ।
ਹੋਰ 5000 ਛੋਟ, 95 ਦੀ ਹੋ ਗਈ, 95 ਦੀ ਹੋ ਗਈ ਜੋੜੀ 95 ਦੀ।
ਚਲੋ
ਜੇ ਕੋਈ ਜੋੜੀ ਇਕੱਠੀ ਲਊ ਉਹਨੂੰ ਹੋਰ 5000 ਛੋੜ ਦੋਵਾਂ ਚੋਂ, ਦੋਵਾਂ ਚੋਂ 5000 ਹੋਰ ਛੋੜ।
ਚਲੋ ਠੀਕ ਆ।
ਜੇ ਜੋੜੀ ਕੋਈ ਇਕੱਠੀ ਲੈਂਦਾ, ਜੇ ਕੱਲੀ ਕੱਲੀ ਲੈਂਦਾ 95 ਦੀ, ਉਹ ਚੋਂ 500 ਛੋੜ, 95 ਦੀ ਚੋਂ 500।
ਹਾਂਜੀ, ਚਲੋ ਠੀਕ ਆ।
ਹਾਂਜੀ, ਕੋਈ ਨਾ, ਆਪਾਂ ਭਾਅ ਨਾਲ ਲੈਣੀਆਂ, ਭਾਅ ਨਾਲ ਵੇਚਣੀਆਂ।
ਗੱਬਣਾ।
ਇਹ ਗੱਭਣੇ, ਇਹਦਾ ਤੀਜਾ ਸੂਆ ਵੀ ਗੱਭਣੇ ਆ, 4-5 ਦਿਨ ਲੈਂਦੀ ਆ ਇੱਧਰ ਦੀ।
ਅੱਛਾ, ਇਹ ਲੋਕਲ ਲਈ ਹੈ।
ਇਹ ਲੋਕਲ ਜਿਹੜੀ ਇੱਧਰ ਦੀ ਆ, ਉਹ ਇੱਧਰ ਦੀ ਕਰਕੇ ਵੇਚਾਂਗੇ ਜੀ।
ਲਓ ਜੀ, ਲਓ ਜੀ, ਬਸ ਗੱਬਣ ਝੋਟੀ ਆ।
ਹਾਂਜੀ, ਇਹ ਡਰਦੀ ਕੱਲ੍ਹ ਹੀ ਅਜੇ ਆਈ ਆ ਵੀ।
ਇਹ ਵੀ ਖੋਲੋ ਮਗਰ ਫਿਰ, ਖੋਲੋ।
ਆ ਖੋਲ ਵੀ। ਇਹਦਾ ਸਾਨੂੰ ਦੂਜਾ ਸੂਆ ਦੱਸਿਆ, ਤੀਜਾ ਕਹਿਣ ਕੋਈ ਦੂਜਾ ਕਹਿਣ।
ਆ ਦੂਜਾ ਕਹਿੰਦਾ, ਤੀਜਾ ਕਹਿੰਦਾ।
ਹਾਂਜੀ ਹਾਂਜੀ, ਮੈਂ ਚਲੋ ਦੁੱਧ ਵਾਲੀ ਆ, ਆਈ ਅਜੇ ਰਾਤੀ ਇਹ ਵੀ ਆਈ ਆ।
ਲਓ ਜੀ,
ਸੱਜਣ ਵੀ ਸੱਜਣ, ਆਰਾਮ ਨਾਲ, ਆਰਾਮ ਨਾਲ, ਡਰ ਲਾਂਗੇ ਨਾ ਥੋੜੀ ਕੋਈ ਕੋਈ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਲੈ ਚੱਲ, ਸਿੱਧੀ ਲੈ ਜਾ।
ਚਲੋ ਜੀ, ਲੈ ਜਾ, ਲੈ ਜਾ। ਧਿਆਨ ਨਾਲ,
ਤੁਸੀਂ ਵੀ ਗੱਲ ਦੂਰੋਂ ਫੜ ਕੇ ਲੈ ਜਾ।
ਹੌਲੀ ਹੌਲੀ ਹੌਲੀ।
ਜਾਣ ਦੇ, ਗੱਲਾਂ ਨਾ ਕਰੋ,
ਜਾ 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 ਜਾਣ ਦੇ, ਕੋਈ ਜਾਣ।
ਗੱਲਾਂ ਨਹੀਂ ਕਰਦਾ, ਜਾਣ ਦੇ, ਮੈਂ ਕੁਝ ਨਹੀਂ ਕਰਦਾ, ਜਾਣ ਦੇ, ਸਿੱਧੀ ਜਾਣ ਦੇ। ਲਾ ਕਰ ਬੱਚਾ। ਓਏ ਰਾਤੀ ਆਈ ਆ, ਥੋੜੀ ਡਰਦੀ ਆ।
ਆ ਜਾ, ਘੁਮਾ ਲੈ, ਘੁਮਾ ਲੈ, ਘੁਮਾ ਲੈ, ਘੁਮਾ ਲੈ। ਕੋਈ
ਚੱਲ ਲੈ ਲੈ
ਕੋਈ ਗੱਲ ਨਹੀਂ,
ਲੈ ਲੈ, ਇੱਧਰ ਮਾਰ ਬੱਚਾ ਨੂੰ, ਤੈਨੂੰ ਮਾਰ ਨੂੰ ਜਾਂਦੀ ਆ। ਲੈ ਚੱਲ ਅੱਗੋਂ, ਆਰਾਮ ਨਾਲ ਲੈ ਜਾ, ਜਾਣ ਦੇ, ਜਾਣ ਦੇ, ਸਿੱਧੀ।
ਆ ਬਿਲਕੁਲ, ਜਾਣ ਜਾਣ। ਪਤਾ ਲੈ ਲਈ ਟਾਈਮ ਕਿੰਨਾ?
ਇਹ ਲੈ ਜੂ, ਹਫਤਾ ਲੈ ਜਾਣਾ ਇਹਨੇ।
ਇੱਕ ਹਫ਼ਤਾ ਲੈ ਜਾਣਾ ਨੇ।
ਹਾਂਜੀ, ਹਫਤਾ ਲੈ ਜਾਣਾ। ਹਾਂਜੀ,
ਠੀਕ ਹੈ। ਲੋ ਜੀ, ਹੋ ਜਾ, ਲਾਸਟ ਵੀ ਰਹਿ ਗਿਆ ਹੁਣ।
ਲਾਸਟ ਵਾਲਾ ਆਪਾਂ ਲਾਸਟ ਵਾਲਾ ਕੰਮ ਕਰਦੇ ਹਾਂ, ਕੋਈ ਗੱਲ ਨਹੀਂ।
ਵਾਹ,
ਝੋਟੀ ਚੰਗੀ ਆ। ਚਲੋ ਤੀਜਾ ਸੂਆ ਕਹਿੰਦੇ ਕੋਈ ਦੂਜਾ ਕਹਿੰਦੇ, ਸਾਨੂੰ ਦੂਜਾ ਆਂਦੇ, ਤੀਜਾ ਵੀ ਹੋ ਸਕਦਾ ਵਾ। ਝੋਟੀ ਚੰਗੀ ਆ, 80,000 ਦੀ ਦੇ ਦਈਏ ਜੀ।
ਨਹੀਂ, ਉਹ ਹੋਰ ਥੱਲੇ।
ਹਾਂਜੀ, ਉਹ ਥੱਲੇ 75 ਦੀ ਹੋ ਗਈ ਫਿਰ, 75 ਚਲੋ ਹੋ ਗਈ 70 ਦੀ, ਫਿਰ ਕੋਲੋਂ ਪੈਂਦੇ ਆ।
ਲਾਸਟ ਹੀ 70 ਦੀ ਲਾਸਟ ਪੀਸ। ਜਾਣ ਦੀ, ਜਾਣ ਦੀ।
ਉਹਨੇ ਭਈਆ ਦੀ ਵੱਧ ਲਈ ਆ ਪੈਣੀ ਤਾਂ 72,000 ਦੀ ਹੋ ਗਈ, 70 ਦੀ।
ਲਾਸਟ ਬੋਲੇ ਨਹੀਂ ਆਪਾਂ। ਨਹੀਂ, 70 ਦੀ, 70 ਦੀ, 70 ਦੀ, 70 ਦੀ।
ਚਲੋ ਕੋਈ ਨਹੀਂ, ਜਾਣ ਦੋ, ਕੋਈ ਨਹੀਂ, ਲਓ ਜਾਣ ਦੋ ਜੀ। ਸੰਦੀਪ ਸਾਹਿਬ ਨੇ ਕਹਿਤਾ, ਕੋਈ ਗੱਲ ਨਹੀਂ।
ਜਾਣ ਦੋ, ਜਾਣ ਦੋ, ਕੋਈ ਵੇਖੀ ਜਾਊ, ਕੁਛ ਨਹੀਂ ਹੁੰਦਾ।
ਨਹੀਂ ਇੱਕ ਚ ਕੋਈ ਲਵਾਂਗੇ 10 ਰੁਪਏ, ਸਾਨੂੰ ਬਾਹਰ ਨੇ ਬੜਾ ਕੁਝ ਦਿੱਤਾ, ਕੋਈ ਗੱਲ ਨਹੀਂ।
ਠੀਕ ਹੈ। ਤੇ ਵੇਲੇ ਸੱਤ ਮਈਆਂ ਸੇਲ ਆ।
70,000 ਦੀ ਹੋ ਗਈ ਜਿਹਨੇ ਕਹਿਤਾ, ਪਰ 70 ਚੋਂ ਨਾ ਕੋਈ ਕਵੇ ਬੰਦਾ ਵੀ ਹੁਣ 1000 ਛੱਡ ਦੋ, 500 ਛੱਡ ਦੋ, 70 ਚੋਂ 200 ਛੋੜ ਹੋਣੀ ਜੋ।
ਨਹੀਂ ਨਹੀਂ, 200 ਛੋੜ ਹੋਣੀ, 200।
ਹਾਂ, ਝੋਟੀ ਚੰਗੀ ਆ। ਚਲੋ ਇਹ ਕਹਤਾ ਲੱਖ ਰੁਪਈਆ ਸੰਦੀਪ ਸਾਹਿਬ ਨੇ, ਆਪਾਂ ਮੋੜਨੀ ਨਹੀਂ ਗੀ।
ਚਲੋ ਬਿਲਕੁਲ।
ਹਾਂਜੀ, ਮਹਾਰਾਜ ਕਰ ਇੱਥੇ ਆਓ, ਦੋ ਟਾਈਮ ਚੋ।
ਬਾਕੀ ਇੱਥੇ ਆਓ, ਆ ਚੈੱਕ ਕਰਕੇ ਚੋਈ
ਪਿਛਲੀ ਵੀਡੀਓ ਵਿੱਚ ਆਪਣੇ ਆਏ ਇੱਥੋਂ ਆਪਣੇ ਚਗਾਵੇਂ ਤੋਂ ਬੰਦੇ ਲੋਪੋ ਕੇ ਰਾਮ ਤੀਰਥ ਤੋਂ, ਉਹਨਾਂ ਨੇ ਜਿਹੜੀ ਆਪਣੀ ਪਹਿਲਣ ਝੋਟੀ ਲਈ, ਉਹ ਆਂਦਾ ਵੀਰ ਅਸੀਂ ਹਨੇਰਾ ਹੋ ਗਿਆ, ਇੱਥੇ ਰਹਿਣਾ।
ਹਾਂ। ਹਾਂਜੀ ਹਾਂਜੀ,
ਮੈਂ ਰਹੋ, ਮੇਰੇ ਕੋਲ ਰਹੇ ਦੋ ਜਣੇ ਰਾਤ ਮੇਰੇ ਕੋਲ ਰਹੇ, ਮੈਂ ਸੇਵਾ ਪਾਣੀ ਕੀਤਾ, ਸਵੇਰੇ ਫਿਰ ਚੋਈ।
ਹਾਂ,
ਮੈਂ ਕਿਹਾ ਬਹੁਤ ਤਸੱਲੀ ਆ? ਆਂਦੇ ਤਸੱਲੀ, ਉਹਨਾਂ ਪੈਸੇ ਕੱਢ ਕੇ ਦੇ ਤੇ ਬੜੇ ਖੁਸ਼ ਹੋਏ।
ਲੈ ਵੇ ਲੈ।
ਆਪਣੇ ਕੋਲ ਜਦੋਂ ਮਰਜ਼ੀ ਆ ਕੇ ਰਹੋ, ਥਾਂ ਬਣਿਆ ਵਾਧੂ, ਭਾਵੇਂ ਦੋ ਟਾਈਮ ਤਿੰਨ ਟਾਈਮ ਇਹਦੀ ਚਵਾਈ ਕਰੋ, ਕੋਈ ਗੱਲ ਨਹੀਂ।
ਹਾਂ, ਬਿਲਕੁਲ ਬਿਲਕੁਲ।
ਮਹਾਰਾਜ ਨੇ ਜੋ ਦੱਸਾਂਗੇ ਨਿਕਲੂਗਾ ਉਹੀ।
ਮਿਲੂਗਾ
ਆਪਣੇ ਬਹੁਤ ਦੂਰ ਦੂਰ ਮਈਆਂ ਚੱਲ ਗਈਆਂ, ਪਰ ਜੋ ਦੱਸਿਆ ਨਿਕਲਿਆ ਉਹੀ ਆ।
ਮੈਂ
ਪਰ ਜੇ ਕਿਸੇ ਨੂੰ ਨਹੀਂ ਯਕੀਨ ਜੀ, ਆਪਣੀ ਦੋ ਟਾਈਮ ਤਿੰਨ ਟਾਈਮ ਮੈਂ ਚੋ।
ਚੰਗਾ
ਜਿਹੜਾ ਦੁੱਧ ਦੱਸਾਂਗੇ ਉਹ ਨਿਕਲੂ।
ਉਹੀ ਨਿਕਲਦਾ।
ਅੱਧਾ ਕਿਲੋ ਕਿਲੋ ਵੱਧ ਨਿਕਲੂ, ਐ ਨਹੀਂ ਵੀ ਦੱਸਾਂਗੇ 9 ਤੇ ਨਿਕਲੂ 6, ਉਹ ਨਹੀਂ ਕੰਮ ਕਰਨਾ।
ਬਿਲਕੁਲ ਜੀ, ਬਿਲਕੁਲ।
ਮਹਾਰਾਜ ਨੇ ਬੜਾ ਕੁਝ ਦਿੱਤਾ ਪਰਮੇਸ਼ਰ ਨੇ, ਪਰਮੇਸ਼ਰ ਨੇ ਦੇਣਾ ਜੀ।
ਬਸ ਜੀ ਬਸ।
ਹਾਂ, ਪਰਮੇਸ਼ਰ ਨੇ ਸਭ ਨੂੰ ਦੇਣਾ ਜੀ।
ਚਲੋ ਫੌਜੀ ਨੰਬਰ ਬੋਲੋ।
ਮਹਾਰਾਜ ਭਲਾ ਕਰੇ। 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।